ਸਾਬਕਾ ਭਲਵਾਨ ਤੇ ਏਸ਼ੀਅਨ ਗੇਮਸ ਵਿੱਚ ਭਾਰਤ ਨੂੰ ਦੋ ਵਾਰ ਗੋਲਡ ਮੈਡਲ ਦਿਵਾਉਣ ਵਾਲੇ ਕਰਤਾਰ ਸਿੰਘ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਚੰਡੀਗੜ੍ਹ 'ਚ ਆਪ ਨੇਤਾ ਸੰਜੇ ਸਿੰਘ, ਸੁਖਪਾਲ ਸਿੰਘ ਖਹਿਰਾ ਅਤੇ ਭਗਵੰਤ ਮਾਨ ਦੀ ਮੌਜੂਦਗੀ 'ਚ ਕਰਤਾਰ ਸਿੰਘ ਨੇ ਪਾਰਟੀ ਜੁਆਇਨ ਕੀਤੀ। ਕਰਤਾਰ ਸਿੰਘ ਪੰਜਾਬ ਪੁਲਿਸ 'ਚ ਆਈਜੀ ਵੀ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਡਾਇਰੈਕਟਰ ਸਪੋਰਟਸ ਵੀ ਰਹਿ ਚੁੱਕੇ ਨੇ।
ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਰਤਾਰ ਸਿੰਘ ਜੀ ਆਏ ਨੇ ਔਰ ਸਾਡੀ ਇਹ ਜਿਹੜੀ ਰਾਜਨੀਤਿਕ ਦੰਗਲ ਹੈ ਜਿਹੜਾ, ਉਸ ਕੁਸ਼ਤੀ ਦੇ ਵਿੱਚ ਸਾਨੂੰ ਇਹ ਦਾਅ ਪੇਚ ਥੋੜੇ ਜਿਹੇ ਦੱਸਣਗੇ ਕਿ ਕਿਵੇਂ ਜਿਹੜਾ ਕਿਵੇਂ ਵਿਰੋਧੀ ਨੂੰ ਚਿੱਤ ਕਰੀਦਾ, ਕਿਹੜੇ ਕਿਹੜੇ ਦਾਅ ਪੇਚ ਹੁੰਦੇ ਨੇ।
ਦਾਅ ਪੇਚ ਲਗਾਉਣਾ।
ਸੋ ਸਾਨੂੰ ਉਮੀਦ ਹੈ ਕਿ ਇਹਨਾਂ ਦੇ ਤਜਰਬੇ ਤੋਂ ਅਸੀਂ ਬਹੁਤ ਫਾਇਦਾ ਲਵਾਂਗੇ। ਇਹਨਾਂ ਕੋਲੇ ਪ੍ਰਸ਼ਾਸਨਿਕ ਤਜਰਬਾ ਵੀ ਹੈ ਬਤੌਰ ਪੁਲਿਸ ਦੇ ਵਿੱਚ ਅਫਸਰ ਦੇ ਤੌਰ ਤੇ, ਇਹਨਾਂ ਕੋਲੇ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਦਾ ਤਜਰਬਾ ਵੀ ਹੈ, ਇਹਨਾਂ ਕੋਲੇ ਡਾਇਰੈਕਟਰ ਸਪੋਰਟਸ ਰਹਿਣ ਦਾ ਤਜਰਬਾ ਵੀ ਹੈ। ਮੈਂ ਸੱਚੇ ਦਿਲੋਂ, ਤਹਿ ਦਿਲੋਂ ਪਦਮ ਸ਼੍ਰੀ ਕਰਤਾਰ ਸਿੰਘ ਜੀ ਦਾ welcome ਕਰਦਾ ਪਾਰਟੀ 'ਚ।
ਮੈਨੂੰ ਆਪ ਨਾਲ ਹੱਥ ਮਿਲਾ ਕੇ ਖੁਸ਼ੀ ਹੋ ਰਹੀ ਆ, ਕਿਉਂਕਿ ਇਹਨਾਂ ਦੀ ਸੋਚ ਕੇਜਰੀਵਾਲ ਸਾਹਿਬ ਦੀ, ਔਰ ਇਹਨਾਂ ਨਾਲ ਮੈਂ ਹੱਥ ਦੋਸਤੀ ਦਾ ਮਿਲਾ ਰਿਹਾ ਹਾਂ ਔਰ ਮੈਂ ਇਹਨਾਂ ਨੂੰ ਆਸ਼ਵਾਸਨ ਦਿਵਾਉਣਾ ਹਾਂ ਕਿ ਅਸੀਂ ਵਧੀਆ ਤੁਹਾਡੇ ਨਾਲ ਪੰਜਾਬ ਦੀ ਜਵਾਨੀ ਨੂੰ ਸੰਭਾਲਣ ਲਈ, ਪੰਜਾਬ ਦੇ ਤਰੱਕੀ ਲਈ ਵੱਧ ਚੜ੍ਹ ਕੇ ਜਿੱਥੇ ਵੀ ਮੇਰੀ ਜ਼ਿੰਮੇਵਾਰੀ ਲਾਉਣਗੇ, ਮੈਂ ਤਿਆਰ ਹਾਂ।
ਰੈਸਲਰ ਰਹੇ ਕਰਤਾਰ ਸਿੰਘ 1980, 1984, 1988 ਓਲੰਪਿਕ 'ਚ ਹਿੱਸਾ ਵੀ ਲੈ ਚੁੱਕੇ ਨੇ। ਅਰਜੁਨ ਅਵਾਰਡ ਅਤੇ ਪਦਮ ਸ਼੍ਰੀ ਵਰਗੇ ਸਨਮਾਨਾਂ ਤੋਂ ਨਵਾਜਿਆ ਗਿਆ ਹੈ।